ਅਭੇ ਕੁਮਾਰ ਆ ਜੀ ਮੇਰਾ ਨਾਮ।
ਕਿਸ ਤਰ੍ਹਾਂ ਚੋਰੀ ਕਿਵੇਂ ਪਤਾ ਲੱਗਾ?
ਬਈ ਮੈਂ ਫਿਰੋਜ਼ਪੁਰ ਤੋਂ ਆਉਣਾ ਹੁੰਦਾ, ਮੈਂ ਬਈ ਸੁੱਤਾ ਪਿਆ, ਮੈਨੂੰ ਆਂਢ ਗੁਆਂਢ ਦਾ ਫੋਨ ਆਇਆ, ਸੈਰ ਕਰ ਰਹੇ ਸੀਗੇ ਤੇ ਬਈ ਮੇਰਾ ਸਾਰਾ ਸ਼ਟਰ ਪੱਟ ਕੇ ਮੋਹਰਾ ਕਰਕੇ ਲੈ ਗਏ। ਵਿੱਚੋਂ ਬਈ ਮੇਰੇ ਦਸ ਬਾਰਾਂ ਆਈਸੋਲੇਟ ਪ੍ਰੋਟੀਨ, ਚਾਲੀ ਪੰਜਾਹ ਹਜ਼ਾਰ ਦਾ ਮਾਲ ਲੈ ਗਏ, ਵਿੱਚ ਪੱਚੀ ਹਜ਼ਾਰ ਮੇਰਾ ਕੈਸ਼ ਸੀਗਾ, ਮੇਰੇ ਬਿੱਲ ਬੁੱਲ ਬਈ ਸਾਰਾ ਕੁਝ ਹੀ ਲੈ ਗਏ ਪਿੱਛੋਂ। ਪੰਜ ਜਸਟ ਆ ਕੇ ਮੈਂ ਦੇਖਿਆ, ਹੁਣੇ ਮੁਲਾਜ਼ਮ ਸਾਹਿਬ ਖੜੇ ਹੋਏ ਨੇ। ਤੇ ਵੀ ਮੇਰਾ ਲਾ ਲਓ ਦੋ ਤੋਂ ਢਾਈ ਲੱਖ ਦਾ ਨੁਕਸਾਨ ਹੋ ਗਿਆ, ਕੈਸ਼ ਸਮੇਤ ਮੇਰਾ ਸਾਰੇ ਆਈਸੋਲੇਟ ਵਗੈਰਾ ਪ੍ਰੋਟੀਨ ਲੈ ਗਏ ਜੀ ਇਹ।
ਕਿੰਨੇ ਦਾ ਨੁਕਸਾਨ ਲੱਗਦਾ ਹੋਊਗਾ?
ਕੱਲ ਅਸੀਂ ਤਿੰਨ ਕੁ ਵਜੇ ਦੁਕਾਨ ਬੰਦ ਕਰਕੇ ਗਏ ਆਂ ਜੀ। ਸਾਨੂੰ ਅੱਜ ਸਵੇਰੇ ਪੰਜ ਸਵਾ ਕੁ ਪੰਜ ਫੋਨ ਆਇਆ ਕਿਸੇ ਬੰਦੇ ਦਾ, ਕਹਿੰਦਾ ਤੁਹਾਡੀ ਦੁਕਾਨ 'ਚ ਸ਼ਟਰ ਟੁੱਟੇ ਹੋਏ, ਆ ਕੇ ਚੈੱਕ ਕਰ ਲਓ, ਚੋਰੀ ਹੋਈ ਲੱਗਦੀ ਹੈ। ਕਰੀਬ ਪੰਜ ਕੁ ਮਿੰਟ 'ਚ ਅਸੀਂ ਦੁਕਾਨ ਤੇ ਆ ਗਏ ਆਂ ਜੀ। ਜਦੋਂ ਆ ਕੇ ਵੇਖਿਆ, ਗੱਲੇ 'ਚੋਂ ਸਾਰਾ ਸਮਾਨ ਖਿਲਰਿਆ ਹੋਇਆ ਹੈ, ਪੈਸੇ ਕੁਝ ਨਿਕਲੇ ਹੋਏ ਆ ਗੱਲੇ 'ਚੋਂ, ਪੈਸੇ ਸੀ ਰੱਖੇ ਹੋਏ ਤੇ ਉਹ ਸਾਰੇ ਨਿਕਲੇ ਹੋਏ ਆ। ਬਾਕੀ ਵੀ ਇੱਧਰੋਂ ਥੋੜੇ ਬਹੁਤੇ ਖਾਨਿਆਂ 'ਚੋਂ ਸਮਾਨ ਵੀ ਗਾਇਬ ਹੈ ਜੀ।
ਕਿੰਨੇ ਦਾ ਰਕਮ ਦੀ ਚੋਰੀ ਦਾ ਨੁਕਸਾਨ ਹੋਇਆ?
ਗੱਲੇ ਦਾ ਬਾਰਾਂ ਕੁ ਹਜ਼ਾਰ ਕੈਸ਼ ਸੀ ਤੇ ਥੋੜਾ ਬਹੁਤਾ ਸਮਾਨ ਹੈ, ਸਾਈਡ ਤੇ ਤਾਰਾਂ ਤੋਰਾਂ ਹੈਗੀਆਂ ਜੀ, ਕੁਛ ਐਵੇਂ ਦਾ ਟੋਸਟਰ ਵਗੈਰਾ ਹੋ ਗਿਆ, ਐਵੇਂ ਦਾ ਸਮਾਨ, ਦੋ ਚਾਰ ਚੀਜ਼ਾਂ ਗਾਇਬ ਹੈ ਜੀ।
ਤੇ
ਬਾਕੀ ਬਾਕੀ ਆਪਣੀ ਮਾਰਕੀਟ 'ਚ ਹੋਰ ਵੀ ਤਿੰਨ ਦੁਕਾਨਾਂ ਜੀ, ਉਹਨਾਂ ਦੇ ਵੀ ਐਵੇਂ ਇਹੀ ਸਾਰਿਆਂ ਦੇ ਸ਼ਟਰ ਟੁੱਟੇ ਤੇ ਸਮਾਨ ਚੋਰੀ ਹੋਈ ਹੋਈ ਹੈ ਜੀ।
ਪਤਾ ਲੱਗਾ ਕਿੰਨੇ ਕੁ ਵਜੇ ਦੀ ਘਟਨਾ ਹੋਈ ਹੈ?
ਇਹ ਨਾ ਘਟਨਾ ਸੀ, ਕੈਮਰੇ ਚੈੱਕ ਕੀਤੇ, ਸਾਢੇ ਕੁ ਤਿੰਨ ਵਜੇ ਦਾ ਟਾਈਮ ਆਉਂਦਾ ਬਈ ਕੈਮਰਿਆਂ 'ਚ ਕਿ ਅਲਟੋ ਕਾਰ 'ਚ ਤਿੰਨ ਬੰਦੇ ਆਏ ਆ, ਮੂੰਹ ਤੇ ਕੱਪੜੇ ਬਨੈਣਾਂ ਪਾਈਆਂ ਹੋਈਆਂ ਤੇ ਉਹ ਸ਼ਟਰ ਚੱਕ ਕੇ ਤੋੜ ਕੇ ਅੰਦਰ ਗਏ ਆ ਜੀ ਤੇ ਅੰਦਰਲੇ ਵੀ ਗੱਲਿਆਂ 'ਚੋਂ ਸਮਾਨ ਖਲੇਰਦੇ ਦੀਆਂ ਵੀ ਵੀਡੀਓ ਕੈਮਰੇ 'ਚ ਆਈਆਂ ਹੋਈਆਂ ਸਾਡੇ ਕੋਲ।
ਪੁਲਿਸ ਹੁਣ ਕੀ ਕਾਰਵਾਈ ਕਰ ਰਹੀ ਹੈ?
ਪੁਲਿਸ ਕਾਰਵਾਈ ਕਰ ਰਹੀ ਹੈ, ਦੋ ਤਿੰਨ ਚਾਰ ਵਾਰੀ ਆ ਚੁੱਕੀ ਹੈ ਸਵੇਰ ਦੀ ਪੁਲਿਸ। ਹੁਣ ਵੀ ਕੈਮਰੇ ਵਗੈਰਾ ਚੈੱਕ ਕਰਕੇ ਗਏ ਆ, ਸਾਰਾ ਕੁਝ ਚੈੱਕ, ਫਿੰਗਰਪ੍ਰਿੰਟ ਵੀ ਲੈਂਦੇ ਪਏ ਆ ਜੀ।
ਮੈਂ ਨਿਰਮਲ ਸਿੰਘ, ਨਿਰਮਲ ਮੈਡੀਕਲ ਸਟੋਰ।
ਇਹ ਕੀ ਘਟਨਾ ਸਰ ਹੋਈ ਹੈ?
ਜੀ।
ਕੀ ਘਟਨਾ ਹੋਈ ਹੈ ਚੋਰੀ ਦੀ?
ਆ ਘਟਨਾ ਹੋਈ ਆ, ਸਵੇਰੇ ਫੋਨ ਗਿਆ ਜੀ, ਫੋਨ ਜਾ ਕੇ ਆ ਕੇ ਵੇਖਿਆ ਵੀ ਤੁਹਾਡਾ ਸ਼ਟਰ ਟੁੱਟਿਆ ਤੇ ਦੇਖਿਆ ਸ਼ਟਰ ਟੁੱਟਾ। ਉਸ ਤੋਂ ਬਾਅਦ ਕੋਤਵਾਲੀ ਚਲੇ ਗਏ ਆ। ਮੁਲਾਜ਼ਮ ਆਏ ਆ, ਹੁਣ ਅੰਦਰ ਵੜ ਕੇ ਵੇਖਿਆ ਤੇ ਉਹ ਆਪਣਾ ਗੱਲੇ ਦੇ ਵਿੱਚ ਜਿਹੜੇ ਖੁੱਲੇ ਆਪਣਾ ਪੈ- ਭਾਨ ਸੀ ਜਾਂ ਦਸਾਂ ਦਸਾਂ ਦੇ, ਵੀਹਾਂ ਵੀਹਾਂ ਦੇ, ਪੰਜਾਹਾਂ ਪੰਜਾਹਾਂ ਦੇ ਸੀਗੇ, ਉਹ ਲੈ ਗਏ ਆ। ਬਾਕੀ ਵੱਡਾ ਨੋਟ ਤਾਂ ਕੋਈ ਹੈ ਨਹੀਂ ਸੀ।
ਤੇ ਚੌਕੀਦਾਰ ਵਗੈਰਾ ਹੁੰਦਾ ਮਾਰਕੀਟ 'ਚ?
ਆ ਚੌਂਕੀਦਾਰਾਂ ਨਾਲ ਵਾਲਾ ਸੱਭਿਆ ਦਾ ਸ਼ੋਰੂਮ ਆ, ਇਹਦਾ ਚੌਂਕੀਦਾਰ ਹੈਗਾ ਜੀ।
ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਾ ਜੀ ਦੁਕਾਨ ਦਾ?
ਦੁਕਾਨ ਦਾ ਸਾਨੂੰ ਸਵੇਰੇ ਸੱਤ ਕੁ ਵਜੇ ਹੋਣਗੇ ਉਸ ਟਾਈਮ, ਜਦੋਂ ਸਾਢੇ ਕੁ ਛੇ ਸੱਤ ਵਜੇ ਦਾ ਟਾਈਮ ਹੋਏਗਾ ਜਦੋਂ ਫੋਨ ਗਿਆ ਜੀ।
ਕੀ ਮਾਮਲਾ ਕੀ ਹੈ ਔਰ ਪੁਲਿਸ ਵੱਲੋਂ ਕੀ ਕਰ?
ਇਹ ਸਾਡੇ ਪਿਛਲੀ ਜਿਹੜੀ ਪੱਚੀ ਦੀ ਰਾਤ ਨੂੰ ਕੋਈ ਕਰੀਬ ਕੋਈ ਤਿੰਨ ਕੁ ਵਜੇ Nehru ਸ਼ਾਪਿੰਗ ਸੈਂਟਰ ਹੈਗਾ ਸਾਡੇ ਫਰੀਦਕੋਟ ਅਹ, ਦੇ ਮੇਨ ਚੌਂਕ ਦੇ ਨੇੜੇ, ਤੇ ਇਸ Nehru ਸ਼ਾਪਿੰਗ ਸੈਂਟਰ ਦੇ ਵਿੱਚ ਕੋਈ ਤਿੰਨ ਦੁਕਾਨਾਂ ਨੂੰ ਇੱਕ ਅ, ਅਲਟੋ ਕਾਰ ਤੇ ਕੋਈ ਲੜਕੇ ਆਏ ਨੇ ਤੇ ਜਿਨ੍ਹਾਂ ਨੇ ਇਹਨਾਂ ਤਿੰਨਾਂ ਦੁਕਾਨਾਂ ਨੂੰ ਤਿੰਨਾਂ ਦੁਕਾਨਾਂ ਨੂੰ ਸੰਨ ਲਾਈ ਹੈ ਤੇ ਉਹਨਾਂ ਨੂੰ ਕੋਈ ਅਹ, ਖਾਸ ਵਿੱਚੋਂ ਸਮਾਨ ਤੇ ਨਹੀਂ ਮਿਲਿਆ, ਜਿਹਨੂੰ ਜਿਸ ਤਰ੍ਹਾਂ ਦੇ ਇੱਕ ਕੋਈ ਅਮ, ਪ੍ਰੋਟੀਨ ਵਾਲੀ ਸੀ ਸਾਡੀ ਮਸਕੂਲਰ ਜਿਹੜਾ ਸਮਾਨ ਵੇਚਦੇ ਨੇ ਜਿਮ ਵਾਲਾ, ਤੇ ਉਹਦੇ ਵਿੱਚ ਉਹਨਾਂ ਦੇ ਕੋਈ ਡੱਬੇ ਚੱਕ ਕੇ ਲੈ ਕੇ। ਇੱਕ ਇਲੈਕਟ੍ਰੀਸ਼ਨ ਦੀ ਸ਼ਾਪ ਸੀਗੀ, ਉਸ ਦੇ ਵਿੱਚ ਉਹਨਾਂ ਦਾ ਕੋਈ ਦਸ ਪੰਦਰਾਂ ਹਜ਼ਾਰ ਰੁਪਈਏ ਦਾ ਉਹ ਕਹਿੰਦੇ ਨੇ ਵੀ ਸਾਡਾ ਪੈਸੇ ਲੈ ਕੇ, ਹੋਰ ਕੋਈ ਸਮਾਨ ਨਹੀਂ ਲੈ ਕੇ। ਤੇ ਜਿਹੜਾ ਸਾਨੂੰ ਇਸ ਦੇ ਵਿੱਚ ਕਾਰ ਆਇਡੈਂਟੀਫਾਈ ਹੋ ਗਈ, ਸਾਨੂੰ ਨੰਬਰ ਆਇਡੈਂਟੀਫਾਈ ਹੋ ਗਿਆ, ਅਸੀਂ ਬਹੁਤ ਜਲਦੀ ਇਹਨੂੰ ਜਿਹੜਾ ਟ੍ਰੇਸ ਕਰ ਲਾਂਗੇ।